ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917 ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਏਸਰ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਕੋਈ ਵਪਾਰ ਦਾ ਕੰਮ ਨਹੀਂ, ਲੋਕਲ ਵੀਡੀਓ ਤੁਹਾਨੂੰ ਕਵਰ ਕਰਕੇ ਦੇਵਾਂਗੇ। ਇੱਕ ਵੈੜ ਸੂਈ ਸਵਾਈ ਆ ਬਾਈਆਂ ਕੋਲੇ, ਦੋ ਦੰਦ ਮੂੰਹੋਂ, ਤੇ ਇੱਕ ਟੌਪ ਨਗੀਨਾ ਗੱਭਣ ਹੈਗੀ। ਇਹਦੇ ਬਾਰੇ ਗੱਲਬਾਤ ਕਰਾਂਗੇ, ਜਾਣਕਾਰੀ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ? ਇੱਧਰਲੇ ਪਾਸੇ ਆ ਜਾਓ। ਨੰਬਰ ਬੋਲੋ ਜੀ ਪਹਿਲਾਂ ਆਪਣਾ।
9464911702।
ਪਿੰਡ ਕਿਹੜਾ ਜੀ?
ਰਾਏਸਰ।
ਪਿੰਡ ਰਾਏਸਰ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੀ। ਨੇੜੇ ਤੇੜੇ ਕਿਹੜੇ ਪਿੰਡ ਆ ਗਏ ਜੀ ਆਪਣੇ?
ਨੇੜੇ ਆਪਣੇ ਇਸੇ ਸੜਕ ਤੇ ਖੇਤਾਂ 'ਚ ਘਰ ਹੈ ਜੀ ਆਪਣਾ।
ਭੋਤਨੇ ਵਾਲੀ ਸੜਕ ਤੇ।
ਪਿੰਡ ਆ ਜੀ।
ਹਾਂਜੀ।
ਤੇ ਇੱਧਰ ਰਾਏਸਰ।
ਇੱਧਰ ਰਾਏਸਰ ਡਰੈਨ ਤੋਂ ਗਾਂਹ ਲੰਘ ਕੇ ਰਾਏਸਰ ਵਾਲੇ ਪਾਸਿਓਂ ਆਪਣਾ ਆ ਗਿਆ ਮਕਾਨ।
ਤੋਂ ਗਾਂਹ ਲੰਘ ਕੇ ਹਾਂਜੀ।
ਤੇ ਵੀਰੇ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਜੀ, ਆਪਣਾ
ਤੇ ਆਪਣੇ ਘਰ ਦੇ ਹੀ ਪਸ਼ੂ ਰੱਖੇ ਹੋਏ ਨਾ, ਚੰਗਾ ਹੀ ਮਾਲ ਆ ਬਾਈ ਕੋਲੇ ਸਾਰੇ। ਆ ਦੇਖੋ ਬੱਚੇ, ਦੇਖੋ ਕਿੰਨੇ ਪਿਆਰੇ ਪਾਲੇ ਵੇ ਆ। ਤੇ ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹਨਾ ਬਾਈ। ਤੇ ਅੱਜ ਫਿਰ ਦੋ ਦਿਖਾ ਦੇਣੀਆਂ?
ਅੱਜ ਦੋ ਦਿਖਾਣੇ ਬਾਈ, ਉਹ ਤਾਂ ਬੈਠਦਾ ਤਾਂ ਕੋਈ ਉਹ ਨਹੀਂ ਸੀਗਾ।
ਚਲੋ ਜੇ ਕਿਸੇ ਭੈਣ ਭਰਾ ਦੇ ਪਸੰਦ ਆਉਂਦੀ ਹੈ ਹਨਾ। ਤੇ ਵੀਰੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਐਚਐਫ ਨਸਲ ਦੀ ਬੈੜ ਦੇਖੀ ਜਾਂਦੇ ਆ, ਕੱਦ ਕਾਠ ਦਾ ਤਾਂ ਲੇਖਾ ਕੋਈ ਨਹੀਂ, ਤੇ ਬਾਕੀ ਦਾ ਬਾਡੀ weight ਦਾ ਵੀ ਕੋਈ ਲੇਖਾ ਨਹੀਂ ਹਨਾ।
ਹਾਂਜੀ।
ਤੇ ਵੀਰੇ ਕਿਹੜਾ ਸੂਆ ਸੂੰਦੀ ਐ ਐਤਕੀ ਇਹ?
ਇਹ ਤੀਜਾ ਸੂਆ ਸੂੰਦੀ।
ਤੀਜਾ ਸੂਆ ਸੂੰਦੀ ਹੈ।
ਘਰੇ ਪੀਤੇ ਆਪਾਂ।
ਕਿੰਨਾ ਦੁੱਧ ਦਿੱਤਾ ਵਾ ਦੂਜੇ ਸੂਏ ਦਾ?
ਆਪਾਂ ਪਿਛਲੇ ਸੂਏ 32 ਕੁ ਲੀਟਰ ਚੋਇਆ।
ਐਤਕੀ ਫਿਰ?
ਐਤਕੀ ਦਾ 35 35 ਦੇ ਜਾਊ।
ਓਕੇ। ਬਾਕੀ ਦਾ ਜਿਹੜੀ ਇਹਦੀ ਬਾਡੀ ਬਣਤਰ ਆ ਨਾ, ਬਹੁਤ ਸਟਰੋਂਗ ਆ, ਕੋਈ ਉਵੇਂ ਨਹੀਂ ਹੈਗੀ ਵੀ ਕੋਈ ਟੁੱਟੀ ਵਰੀ ਜੀ ਹੋਵੇ ਹਨਾ।
ਦੋਨੇ ਸੂਏ ਬਾਈ ਪੀਤੇ ਵੀ ਗਰਮੀਆਂ 'ਚ ਹੀ ਨੇ, ਗਰਮੀਆਂ ਦਾ ਜੇ ਗਰਮੀਆਂ ਗੱਲਾਂ ਹੁੰਦੀਆਂ।
ਆਈ ਵਾਰ ਗਰਮੀ 'ਚ ਹੀ ਸੂੰਦੀ। ਬਾਕੀ ਇਹ ਸਾਲ ਦੇ ਸਾਲ ਸੂੰਦੀ ਆ।
ਹਾਂ, ਸਾਲ ਦੇ ਸਾਲ।
ਤੀਜਾ ਸੂਆ ਸੂੰਦੀ ਆ। ਤੇ ਐਤਕੀ ਫਿਰ 35 ਕਿਲੋ ਦੇ ਦੂਗੀ ਬਾਈ?
ਐਤਕੀ 35 ਕਿਲੋ।
ਖੋਲੇ ਨੂੰ ਤੋਰਾ ਤਾਰਾ ਕਰਾ ਕੇ ਚੈੱਕ ਜੇ ਥਣ ਥੁਣ। ਤੇ ਕਿੰਨੇ ਦਿਨ ਬਾਕੀ ਆ ਬਾਈ?
ਬਾਕੀ ਤਾਂ ਬਾਈ ਬਸ ਹੁਣ 3-4 ਦਿਨ ਹੀ ਲਊਗੀ।
3-4। ਓਕੇ, 3 ਤੋਂ 4 ਦਿਨ ਬਾਕੀ। ਬਾਕੀ ਓਰੀਜਨਲ ਤੀਜਾ ਸੂਆ, ਜੇ ਕਿਸੇ ਕੋਲ ਹੋਰ ਹੁੰਦੀ ਦੂਜਾ ਵੀ ਕਹਿ ਦੇਣਾ ਸੀ ਅਗਲੇ ਨੇ ਹਨਾ। ਲੈ ਚੱਲੋ ਜੀ, ਲੈ।
ਦੂਜੇ ਹੀ ਕਹਿੰਦੇ ਨੇ।
ਹਾਂ, ਓਕੇ।
ਤੀਜਾ ਤਾਂ ਕੋਈ ਕਹਿੰਦਾ।
ਵੱਡੇ ਸਾਈਜ਼ ਦੀ ਫਾਰਮ ਵਾਲੀ ਵੱਛੀ ਆ, ਪਰ ਖੜੀ ਘਰੇ ਆ। ਕੰਮ ਬਾਈਆਂ ਦਾ ਫਾਰਮ ਵਾਲਾ ਹੀ ਆ। ਮੋੜ ਲਿਓ ਜੀ, ਕਿਉਂਕਿ ਬਰੀਡ ਤੇ ਜਿਹੜਾ ਬੰਦਾ ਕੰਮ ਕਰਨ ਲੱਗ ਜਾਂਦਾ ਉਹ ਪਸ਼ੂ ਚੰਗੇ ਹੀ ਤਿਆਰ ਕਰਦਾ। ਫੇਸ ਕਰੋ ਚੈੱਕ ਤੇ ਥਣ ਲੇਵੇ ਦੀ ਪੂਰੀ ਸਾਬਰੇ, ਥਣਾ ਥੁਣਾ ਦੀ ਓਕੇ ਆ ਇਹ? ਓਕੇ ਜੀ। ਆ ਦੇਖੋ ਸਾਈਜ਼ ਕਰੋ ਚੈੱਕ ਤੁਸੀਂ, ਤੇ ਜਿੱਦੇ ਨੂੰ ਕਰਮ ਵਾਲੀ ਨੇ ਤਿਆਰ ਹੋਣਾ ਤੇ ਫਿਰ ਉਹਦੇ ਦੇਖਿਓ ਕੀ ਗੱਲਾਂ ਕਰਾਉਣੀਆਂ ਨੇ। ਮਿਲਕ ਵੇਨ ਵੀ ਦਿਖਾਵਾਂਗੇ ਆਪਾਂ ਬਰੀਕ। ਆ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਸ਼ਾਈਨਿੰਗ ਵਗੈਰਾ ਫੁੱਲ। ਜੇ ਆਪਾਂ ਗੱਲ ਕਰ ਲਈਏ ਸਲੀਨ ਵਰਗੀ ਪਈ ਆ ਤਾਂ ਤੋਂ ਤਾਂ, ਤੇ ਊਂ ਸੀਲ ਠੰਡੀ ਆ ਵੀਰੇ?
ਹਾਂ ਵੀਰੇ, ਕੋਈ ਕੋਈ।
ਤੇ ਇੱਕ ਗੱਲ ਹੋਰ ਦੱਸ ਦਿਓ ਵੀਰੇ, ਇਹ ਮਸ਼ੀਨ ਤੇ ਚਵਾਈ ਕਰਦੇ ਆ ਕਿ ਹੱਥੀਂ?
ਹੱਥੀਂ ਕਰਦੇ ਆ।
ਹੱਥੀਂ।
ਬੁੜੀਆਂ ਚੋਂਦੀਆਂ ਜੀ।
ਦੋਨੇ ਪਾਸੇ ਬਹਿ ਕੇ ਚੋਂਦੇ?
ਦੋਨੇ ਪਾਸੇ ਬਹਿ ਕੇ ਚੋਂਦੀਆਂ।
ਓਕੇ। ਤੇ ਦਿਨ ਕਿੰਨੇ ਦੱਸੇ ਸੀਗੇ?
ਦਿਨ 4 ਤਾਂ ਲੈ ਜੂਗੀ ਜੀ।
4 ਕੁ। ਤੇ ਫਿਰ ਕੀ
ਵੀ ਲੈ ਸਕਦੀ ਹੈ ਕਿ ਵੈਸੇ 4 ਕੁ ਦਿਨਾਂ ਦੇ ਹਿਸਾਬ ਨਾਲ ਰਹਿੰਦਾ ਪਿਆ।
ਡਿਮਾਂਡ?
ਡਿਮਾਂਡ ਇੱਕ ਡੇਢ ਹੈ ਜੀ।
ਡੇਢ ਆ, ਓਕੇ। ਤੇ ਮਾਣ ਤਾਨ ਹੋ ਜਾਊਗਾ?
ਹੋ ਜੂਗਾ ਜੀ।
ਤੇ ਵੇਖਣ ਵਾਲੇ ਭੈਣ ਭਰਾਵਾਂ ਨੂੰ ਮੈਂ ਕਹਿ ਰਿਹਾ ਵੀ ਐ ਨਾ ਕਿ ਉਹ ਵੀ ਬਾਈ ਨੇ ਡੇਢ ਮੰਗ ਲਿਆ, ਵੱਛੀ ਨਾ ਦੇਖੇ ਹੀ ਬਣਦੀ ਆ, 100 ਚੋਂ ਇੱਕ ਨਿਕਲਦੀ ਆ ਇਹੋ ਜਿਹੀ ਵੈੜ, ਹਨਾ ਬਾਈ?
ਹਾਂਜੀ।
ਕੁਆਲਿਟੀ ਪੂਰੀ ਫੁੱਲ, 35 ਲੀਟਰ ਇਹਨੇ ਦੇਣਾ, ਕੋਈ ਐ ਨਹੀਂ ਗੱਲ ਕਿ ਬਾਈ ਨੇ ਉਹੀ ਕਹਿਤਾ। ਤੇ ਸੀਲ ਠੰਡੀ ਫੁੱਲ ਆ। ਦੇਖੋ ਜੀ ਨਾੜਾ।
ਕੋਈ ਗਰਮੀ ਗੁਰਮੀ ਮੰਨਣ ਵਾਲਾ ਚੱਕਰ ਨਹੀਂ ਬਾਈ, ਦੋਨੇ ਸੂਏ ਗਰਮੀ 'ਚ ਹੀ ਬੀਤੇ ਆ।
ਨਾੜਾ ਵੇਖੋ ਕਿੰਨੀ। ਇਹਦੇ ਪਰਲੀ ਸਾਈਡ ਚੱਲਣੀ ਬਾਈ, ਇਹਦਾ ਕੱਦ ਚੈੱਕ ਕਰਾ ਦਈਏ। ਆ ਦੇਖੋ, ਡੇਢ ਕੋਈ ਐ ਨਹੀਂ ਗੱਲ ਹੁੰਦੀ, ਕਰੀ ਗਈ ਇੱਕ ਡਿਮਾਂਡ ਹੁੰਦੀ ਆ। ਮਾਣ ਤਾਨ ਤੁਹਾਡਾ ਪਤਾ ਨਹੀਂ ਕਿੱਥੇ ਹੋ ਜਾਣਾ ਤੇ ਕਿੰਨੇ ਦੀ ਹੋ ਜਾਣੀ, ਇਹ ਨਹੀਂ ਮੌਕੇ ਤੇ ਕੋਈ ਪਤਾ ਹੁੰਦਾ। ਆ ਜਾਓ ਵੀਰੇ ਹੁਣ ਬੈਠ। ਜਿਹੜੀ ਆਪਣੀ ਵੈੜ ਆ ਵੀਰੇ ਪਲੂਣ, ਹਨਾ?
ਇਹ ਪਲੂਣ ਹੈ ਜੀ।
ਕਦੋਂ ਸੂਈ ਆ?
ਇਹ ਪਰਸੋਂ ਹੀ ਸੂਈ ਜੀ।
ਪਰਸੋਂ ਸੂਪੀ। ਤੇ ਕੀ ਦੇਤਾ ਇਹਨੇ ਵੀਰੇ?
ਇਹਨੇ ਬੱਚਾ ਦਿੱਤਾ।
ਬੱਚਾ ਦਿੱਤਾ। ਕਿੰਨਾ ਬੋਲਾ ਰੈਡੀ ਆ ਹੁਣ?
ਬੋਲਾ ਜੀ 9 ਕਿਲੋ।
9 ਕਿਲੋ।
ਹਾਂ।
ਤੇ ਬਰੀਡ ਇਹ ਵੀ ਫੁੱਲ ਹਨਾ?
ਹਾਂਜੀ, ਪੂਰੀ।
ਕਿੰਨਾ ਕੁ ਦੁੱਧ ਦੀ ਉਮੀਦ ਲਾਉਣੇ ਆਪਾਂ ਇਹ ਤੋਂ?
ਦੁੱਧ ਤੇ ਜਾਊਗੀ।
25 25 ਤੇ ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਵੱਡੇ ਸਾਈਜ਼ ਦੀ ਆ ਗਈ ਜੀ ਇਹ ਵੀ। ਤੇ ਮੂੰਹੋਂ ਮੈਂ ਕਨਫਰਮ ਕਰੀ ਵੀ ਆ, ਮੇਰੀ ਪਹਿਲਾਂ ਵੇਖੀ ਵੀ ਆਫ ਕੈਮਰਾ, ਦੋ ਦੰਦ ਓਰੀਜਨਲ। ਠੀਕ ਆ ਜੀ, ਲੈ ਚਲੋ ਵੀਰੇ। ਆ ਦੇਖੋ, ਇੱਧਰ ਹੀ ਤੋਰ ਦਿਓ। ਬੱਚਾ ਮਗਰ ਆਇਓ।
ਬੱਚੇ ਨਹੀਂ ਜਾਊਗੀ।
ਤੇ ਵੀਰੇ ਊਂ ਸੀਲ ਸੂਲ ਆ ਪੂਰੀ?
ਹਾਂਜੀ ਹਾਂ, ਕੋਈ ਚੱਕਰ ਨਹੀਂ।
ਓਕੇ ਜੀ। ਵੀਡੀਓ ਬਣਾਉਣ ਦਾ ਟਾਈਮ ਆਪਾਂ ਦੁਪਹਿਰੇ 1:30 ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਬੰਨ ਦਿਓ ਬਾਈ, ਫੇਸ ਕਰੋ ਚੈੱਕ ਇੱਕ ਨੰਬਰ ਵੱਛੀ ਦਾ। ਇੱਧਰ ਲੈ ਚਲੋ ਬਸ। ਤੇ ਵੀਰੇ ਜਦੋਂ ਇਹਨੇ ਜਵਾਨ ਹੋਣਾ, ਦੇਖ ਲਓ ਕੱਦ ਇਹਦਾ ਕਿੱਥੇ ਜਾਣਾ ਹਨਾ, ਵੱਡੇ ਸਾਈਜ਼ ਦੀ ਬਣ ਜਾਣੀ ਆ।
ਇਹਦਾ ਵਧੀਆ
ਤੇ ਉਸ ਹਿਸਾਬ ਨਾਲ ਲੇਵੇ ਜੱਜ ਕਰ ਲਿਓ, ਕੋਈ ਦੁੱਧ ਨਹੀਂ ਰੋਕਿਆ ਵਾ। ਇੱਕ ਨੰਬਰ ਕੁਆਲਿਟੀ ਪੂਰੀ ਫੁੱਲ। ਆਹ ਦੇਖੋ ਜੀ, ਫੁੱਲ ਸਾਈਜ਼, ਫੁੱਲ ਬਰੀਡ। ਤੇ ਇਹਦਾ ਕੀ ਡਿਮਾਂਡ ਆ ਬਈ?
ਇਹਦੀ ਫੋਨ ਤੇ ਕਰ ਲਾਂਗੇ।
ਇਹਦੀ ਫੋਨ ਤੇ ਕਰ ਲਾਂ। ਓਕੇ ਜੀ। ਤੇ ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ। ਨੰਬਰ ਫੇਰ ਬੋਲ ਦਿਓ ਜੀ।
94639 11702।
94639 11702, ਪਿੰਡ ਰਾਏਸਰ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ।
11702। ਪਿੰਡ ਰਾਏ।
ਭੋਤਨੇ ਵਾਲੀ ਸੜਕ ਤੇ ਆਪਣਾ ਮਕਾਨ ਆ ਗਿਆ।
ਹਾਂਜੀ।
ਤੇ ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ, ਮਗਰ ਬੱਚਾ ਸੂਈ ਸਵਾਈ ਦੇ। ਤੇ ਇਧਰ ਮੇਨ ਵੀਡੀਓ ਸੀਗੀ ਵੀਰੇ ਗੱਬਣ ਗਾਂ ਦੀ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ ਇਹਦੀ ਵੀ, ਵੱਡੇ ਸਾਈਜ਼ ਦੀ ਆ ਗਈ। ਇਹਦੀ ਫਿਰ 1.5 ਲੱਖ ਜੋ ਡਿਮਾਂਡ ਦਾ 1.5 ਲੱਖ ਆ, ਮਾਣ ਤਾਨ ਦਾ ਹੋ ਜੂ ਨਾ?
ਮਾਨਦਾਨ ਕਰ ਦਾਂਗੇ।
ਓਕੇ ਜੀ, ਮਾਣ ਤਾਨ ਬਾਈ ਕਹਿੰਦਾ ਜ਼ਰੂਰ ਹੋਣਾਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮਾਣ ਤਾਨ ਨਾ ਹੋਵੇ। ਤੇ ਨੰਬਰ ਬਾਈ ਦਾ ਔਨ ਸਕਰੀਨ ਆ, ਪਿੰਡ ਰਾਏਸਰ ਜੀ। ਬਾਕੀ ਦੋ ਵਹਿੜਾਂ ਸੀ, ਦੋ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।